ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ BBP prime TV ਤੇ ਮੈਂ ਅਰਜਿੰਦਰ ਭੱਟ। ਅੱਜ ਡਾਕਟਰ ਅਮਰ ਸਿੰਘ ਅੱਜ ਸ਼ਹੀਦਾਂ ਦੀ ਧਰਤੀ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਨਤਮਸਤਕ ਹੋਏ ਨੇ। ਗੱਲਬਾਤ ਵੀ ਕਰਾਂਗੇ, ਸਾਡੇ ਨਾਲ ਮੌਜੂਦ ਨੇ ਸਾਬਕਾ ਮੰਤਰੀ ਕਾਕਾ ਰਣਦੀਪ ਸਿੰਘ, ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਕੀ ਕਹਿਣਾ ਉਹਨਾਂ ਦਾ। ਰਣਦੀਪ ਜੀ, ਸਤਿ ਸ਼੍ਰੀ ਅਕਾਲ ਜੀ ਪਹਿਲਾਂ ਤਾਂ।
ਬਹੁਤ ਬਹੁਤ ਸ਼ੁਕਰੀਆ ਭੱਟ ਸਾਹਿਬ, ਤੁਸੀਂ ਮੈਨੂੰ ਆਪਣੀ ਜਿਹੜੀ ਚੈਨਲ ਹੈ BBP, ਸਾਰੇ ਉਹਨਾਂ ਦਰਸ਼ਕਾਂ ਤਹਿਤ ਮੈਨੂੰ ਤੇ ਨਾਗਰਾ ਸਾਹਿਬ ਨੂੰ ਰੂਬਰੂ ਹੋਣ ਦਾ ਮੌਕਾ ਦਿੱਤਾ। ਬਹੁਤ ਬਹੁਤ ਤੁਹਾਡਾ ਸ਼ੁਕਰੀਆ।
ਕਿਵੇਂ ਦੇਖਦੇ ਹੋ ਚੋਣਾਂ ਦਾ ਮਾਹੌਲ, ਕਿਵੇਂ ਦੇਖਦੇ ਹੋ?
ਦੇਖੋ, ਚੋਣ ਹਲੇ ਸ਼ੁਰੂ ਹੋਈ ਹੈ ਪੰਜਾਬ ਦੀ, ਹੁਣੀ ਇਲੈਕਸ਼ਨ ਦੇ ਟਿਕਟਾਂ ਅਨਾਉਂਸ ਹੋਈਆਂ ਔਰ ਲੋਕਾਂ 'ਚ ਬੜਾ ਭਾਰੀ ਉਤਸ਼ਾਹ ਦੇਖਣ ਨੂੰ ਮਿਲਿਆ। ਔਰ ਮੈਂ ਇਸ ਸਮੇਂ ਤੇ ਮੁਬਾਰਕਬਾਦ ਦੇਣਾ ਚਾਹਾਂਗਾ ਕਿਉਂਕਿ ਇਹਨਾਂ ਨੇ ਡਾਕਟਰ ਅਮਰ ਸਿੰਘ ਜੀ ਪਹਿਲਾਂ ਸਾਡੇ ਸਾਂਸਦ ਰਹੇ, ਉਹਨਾਂ ਨੇ ਸਾਡੀ ਸਭ ਤੋਂ ਵੱਡੀ ਸਿੱਖੀ ਕੌਮ ਦੀ ਸ਼ਹਾਦਤ ਨੂੰ ਨਤਮਸਤਕ ਲੈ ਕੇ ਸ਼ੁਰੂਆਤ ਕੀਤੀ ਹੈ, ਉੱਥੇ ਆ ਕੇ ਦਰਸ਼ਨ ਦੇ ਕੇ ਅਰਦਾਸ ਕੀਤੀ ਹੈ। ਔਰ ਮੈਂ ਧੰਨਵਾਦੀ ਹਾਂ ਨਾਗਰਾ ਸਾਹਿਬ ਦਾ ਔਰ ਵਿਸ਼ੇਸ਼ ਤੌਰ ਤੇ ਸਾਡੇ ਨਵੇਂ ਨਿਯੁਕਤ ਪ੍ਰਧਾਨ ਡਾਕਟਰ ਸਿਕੰਦਰ ਸਿੰਘ ਜੀ ਦਾ, ਜਿਨ੍ਹਾਂ ਦੀ ਅਗਵਾਈ ਹੇਠ ਹੋ ਕੇ ਸਾਡੇ ਸਾਰੇ ਲੀਡਰ ਸਾਹਿਬਾਨ, ਬਾਜਵਾ ਸਾਹਿਬ ਵਗੈਰਾ ਸਾਰੇ ਪਹੁੰਚੇ ਹਨਗੇ। ਮੈਂ ਸਾਰਿਆਂ ਦਾ ਦਿਲੋਂ
ਇੱਕ ਪਾਸੇ ਦੇਸ਼ ਦਾ ਅੰਨਦਾਤਾ ਕਿਸਾਨ ਸੜਕਾਂ ਦੇ ਉੱਤੇ, ਦੂਜੇ ਪਾਸੇ ਚੋਣ ਪ੍ਰਕਿਰਿਆ ਸ਼ੁਰੂ ਕੀਤੀ, ਕਿਵੇਂ ਦੇਖਦੇ ਹੋ?
ਦੇਖੋ, ਜਿੱਥੇ ਤੱਕ ਸਵਾਲ ਹੈ ਕਾਂਗਰਸ ਪਾਰਟੀ ਤੋਂ, ਐਤਕੀਂ ਤੁਸੀਂ ਦੇਖਿਆ ਵੀ ਹੋਣਾ, ਕਿਸਾਨਾਂ ਨੂੰ MSP ਦਾ ਉਹਨਾਂ ਨੇ ਵਾਅਦਾ ਕੀਤਾ, ਚੋਣ ਮੈਨੀਫੈਸਟੋ ਜ਼ਿਕਰ ਕੀਤਾ। ਔਰ ਇਹ ਖੁਸ਼ੀ ਦੀ ਗੱਲ ਹੈ, ਮੈਂ ਪਹਿਲਾਂ ਵੀ ਇੱਕ ਇੰਟਰਵਿਊ 'ਚ ਕਿਹਾ ਸੀ, ਦੇਰ ਆਏ ਦਰੁਸਤ ਆਏ। ਜਿਹੜੀ ਸਵਾਮੀਨਾਥਨ ਰਿਪੋਰਟ ਸੀ, ਕਿਉਂਕਿ ਕਿਸਾਨ ਇੱਕ ਸਾਡੀ ਪੰਜਾਬ ਦੀ ਪਛਾਣ ਹੈ ਔਰ ਕਿਸਾਨ ਜਿਹੜੀ ਅੱਜ ਲੜਾਈ ਲੜ ਰਿਹਾ, ਜੇ ਅਸੀਂ ਉਸ ਤੋਂ ਗੁੰਝ ਗਏ, ਵਿਅਕਤੀ ਤੌਰ ਤੇ ਕੋਈ ਵੀ ਇਨਸਾਨ ਨੇ ਕੁਤਾਹੀ ਕਰਤੀ, ਤਾਂ ਪੰਜਾਬ ਦਾ ਭਵਿੱਖ ਚੰਗਾ ਨਹੀਂ ਹੋਣਾ।
ਸੀਐਮ ਭਗਵੰਤ ਮਾਨ ਇੱਕ ਨਾਅਰਾ ਲਾ ਰਹੇ ਕਿ 13-0, 13-0, ਕਿ ਇਸ ਵਾਰ 13 ਸੀਟਾਂ ਤੇ ਜਿੱਤ ਹੋ ਗਈ ਆਮ ਆਦਮੀ ਪਾਰਟੀ ਦੀ।
ਮੋਦੀ ਸਾਹਿਬ ਨੇ ਵੀ ਕਿਹਾ ਸੀ 400 ਪਾਰ। ਤੁਹਾਡੇ ਸਾਹਮਣੇ ਜਿਹੜਾ ਆ ਜਾਣਾ ਹੈ, 1 ਜੂਨ ਨੂੰ ਨਤੀਜੇ ਆਣੇ ਸ਼ੁਰੂ ਹੋ ਜਾਣੇ ਹੈ, 4 ਤੱਕ ਤੁਹਾਨੂੰ ਪਤਾ ਲੱਗ ਜਾਣਾ।
ਜੇਕਰ ਪੰਜਾਬ ਦੇ ਹਾਲਾਤਾਂ ਦੀ ਗੱਲ ਕਰਦੇ ਹਾਂ, ਜਿਵੇਂ ਕਿ ਪੰਜਾਬ ਦੇ ਹਾਲਾਤਾਂ ਦੇ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਕਿਵੇਂ ਦੇਖਦੇ ਹੋ?
ਦੇਖੋ, ਕਾਨੂੰਨ ਵਿਵਸਥਾ ਵਿਗੜੀ ਹੋਈ ਹੈ, ਕਤਲੇਆਮ ਹੋ ਰਿਹਾ ਹੈ, ਨਸ਼ੇ ਦਾ ਵਪਾਰ ਵੱਧ ਰਿਹਾ ਹੈ। ਸੋ ਕਿਤੇ ਨਾ ਕਿਤੇ ਪੰਜਾਬ ਦੇ ਲੋਕਾਂ ਨੂੰ ਠੇਸ ਪਹੁੰਚੀ, ਕਿਉਂਕਿ ਬੜੀ ਉਤਸ਼ਾਹਿਤ ਤੌਰ ਤੇ ਬੜੀ ਭਾਵਨਾ ਨਾਲ ਲੋਕਾਂ ਨੇ ਸਰਕਾਰ ਬਣਾਈ ਸੀ। ਜੇ ਸਰਕਾਰ ਪੂਰੀ ਨਹੀਂ ਉਤਰੂਗੀ ਤਾਂ ਇਸ ਦਾ ਨੁਕਸਾਨ ਫਾਇਦਾ ਸਰਕਾਰ ਨੂੰ ਝੱਲਣਾ ਪੈਣਾ।
ਤੁਹਾਡੇ ਹਲਕੇ ਦੇ ਵਿੱਚ ਵੀ ਗੁਰਪ੍ਰੀਤ ਸਿੰਘ ਜੀਪੀ ਦਾ ਵਿਰੋਧ ਹੋਇਆ, ਜਿਵੇਂ ਕਿਵੇਂ ਦੇਖਦੇ ਹੋ?
ਦੇਖੋ, ਉਹਨਾਂ ਦਾ ਅਖਤਿਆਰ ਹੈ ਵਿਰੋਧ ਹੋਣਾ, ਕਿਸੇ ਦਾ ਕਰਨਾ ਨਾ ਕਰਨਾ, ਇੱਕ ਹਿੰਦੁਸਤਾਨ ਦੀ ਜਮਹੂਰੀਅਤ ਦਾ ਇੱਕ ਹੱਕ ਹੈ, ਅਧਿਕਾਰ ਹੈ। ਔਰ ਜਿੱਥੇ ਲੋਕਾਂ ਨੂੰ ਮਹਿਸੂਸ ਹੁੰਦਾ ਹੈ ਕਿ ਸਾਡੇ ਨਾਲ ਵਿਤਕਰਾ ਕੀਤਾ ਗਿਆ ਹੈ ਜਾਂ ਧੋਖਾਬਾਜ਼ੀ ਕੀਤੀ ਗਈ ਹੈ, ਉੱਥੇ ਲੋਕ ਵਿਰੋਧ ਕਰਦੇ ਹਨਗੇ। ਤਾਂ ਮੈਂ ਸਮਝਦਾ ਇਸ ਨੂੰ ਕੋਈ ਬਾਹਲੇ ਤੌਰ ਤੇ ਆਪਾਂ ਇਹਨੂੰ ਇੱਕ ਤਵੱਜੋ ਦੇਣ ਦੀ ਲੋੜ ਨਹੀਂ ਹੈ। ਜਿੱਥੇ ਇਨਸਾਨ ਗਲਤ ਕਰੂਗਾ, ਉਹਦਾ ਨੁਕਸਾਨ ਐਸੀ ਜ਼ਿੰਦਗੀ 'ਚ ਨੁਕਸਾਨ ਫਾਇਦਾ ਪਰਮਾਤਮਾ ਨੇ ਕਰ ਦੇਣਾ।
ਲਾਸਟ ਸਵਾਲ, ਕੀ ਕਹਿਣਾ ਚਾਹੁੰਦੇ ਹੋ? ਦੇਸ਼ ਦੀ ਜਨਤਾ ਨੂੰ ਕੀ ਕਹਿਣਾ ਚਾਹੁੰਦੇ?
ਮੈਂ ਬੇਨਤੀ ਕਰਾਂਗਾ ਹਿੰਦੁਸਤਾਨ ਦੇ ਲੋਕਾਂ ਨੂੰ ਕਿ ਐਤਕੀਂ ਜਿਹੜਾ ਮਾਹੌਲ ਹੈ, ਵਿਸ਼ੇਸ਼ ਤੌਰ ਤੇ ਸਾਡੇ ਪੰਜਾਬ ਦੇ ਵਾਸੀਆਂ ਨੂੰ, ਕਿ ਪੰਜਾਬ ਨੂੰ ਜੇ ਬਚਾਉਣਾ ਹੈ, ਇੱਕੋ ਹੀ ਇੱਕ ਹਕੂਮਤ ਹੈ ਜਿਹੜੀ ਲੜਾਈ ਤਕੜੇ ਹੋ ਕੇ ਲੜ ਸਕਦੀ ਹੈ, ਉਹ ਕਾਂਗਰਸ ਪਾਰਟੀ ਹੈ। ਔਰ ਤਕੜੇ ਹੋ ਕੇ ਪਿਛਲੀ ਵਾਰ ਜਿਹੜਾ ਵੋਟ ਦੀ ਵੰਡ ਹੋਈ ਸੀ, ਤਕਰੀਬਨ 37% ਤੇ 63%, 63% ਆਪੋਜੀਸ਼ਨ ਨੂੰ ਪਈ ਸੀ, 37% ਸਾਡੀ ਹਕੂਮਤ ਜਿਹੜੀ ਦਿੱਲੀ 'ਚ ਬਣੀ ਹੈ, ਉਸ ਨੂੰ ਪਈ ਸੀ। ਪਿਛਲੀ ਵਾਰ ਬੰਡਵਾਰਾ ਜ਼ਿਆਦਾ ਹੋ ਗਿਆ, ਜਿਹੜਾ ਨੁਕਸਾਨ ਸਾਨੂੰ ਝੱਲਣਾ ਪਿਆ, ਸਰਕਾਰ ਤਬ ਤੱਕ ਨਹੀਂ ਬਣੀ। ਜਿਹੜੀ ਦੇਸ਼ ਦੀ ਲੜਾਈ ਹੈ, ਉਹਦੇ ਲਈ ਇੱਕ ਫੈਸਲਾ ਜ਼ਰੂਰ ਕਰਨ ਔਰ 2024 ਨੂੰ ਜੇ ਪੰਜਾਬ ਦਾ ਭਵਿੱਖ ਬਚਾਉਣਾ ਹੈ ਤਾਂ ਜ਼ਰੂਰੀ ਹੈ ਕਾਂਗਰਸ ਪਾਰਟੀ ਨੂੰ ਵੋਟ ਪਾਉਣਾ।
ਇਹ ਸਨ ਸਾਬਕਾ ਮੰਤਰੀ ਕਾਕਾ ਰਣਦੀਪ ਸਿੰਘ nabha, ਜਿਨ੍ਹਾਂ ਵੱਲੋਂ ਕਿਹਾ ਗਿਆ ਕਿ ਜੇ ਦੇਸ਼ ਨੂੰ ਬਚਾਉਣਾ ਤਾਂ ਕਾਂਗਰਸ ਨੂੰ ਫਤਵਾ ਦੇਣ ਦੀ ਲੋੜ ਹੈ। ਫਤਿਹਗੜ੍ਹ ਸਾਹਿਬ ਤੋਂ ਕੈਮਰਾਮੈਨ ਪ੍ਰਿੰਸ ਦੇ ਨਾਲ ਰਜਿੰਦਰ ਸਿੰਘ ਭੱਟ ਦੀ ਵਿਸ਼ੇਸ਼ ਰਿਪੋਰਟ।
Thank you Bhatt.